ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਆ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਅਧਿਕਾਰੀ, ਕਰਮਚਾਰੀ ਜਾਂ ਕੋਈ ਵਿਸ਼ੇਸ਼ ਤੌਰ ਤੇ ਕਿਸੇ ਕੰਪੇਨ ਦੇ ਤਹਿਤ ਜਾਂ ਕੋਈ ਕਿਸੇ ਤਰ੍ਹਾਂ ਮੁਹਿੰਮ ਦੇ ਤਹਿਤ ਕੋਈ ਖਾਸ ਕੰਮ ਕਰਦਾ ਹੈ ਤਾਂ ਖਾਸ ਲੋਕਾਂ ਦੀ ਗੱਲ ਕਰਦਾ ਹੈ ਜਾਂ ਲੋਕਾਂ ਦੇ ਵਿੱਚ ਸਮਾਜ ਦੇ ਵਿੱਚੋਂ ਊਣਤਾਈਆਂ ਖਤਮ ਕਰਦੇ ਜਾਂ ਸਮਾਜ ਵਿਰੋਧੀ ਕਰਦੇ, ਉਹਦੇ ਤੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸੋ ਅੱਜ ਇਸੇ ਲੜੀ ਤਹਿਤ ਅਸੀਂ ਪੰਜਾਬ ਪੁਲਿਸ ਦੇ ਜਿਹੜੇ ਕੰਮ ਕਰਦੇ, ਪੰਜਾਬ ਪੁਲਿਸ ਵੱਲੋਂ ਇਸ ਮੌਜੂਦਾ ਹਾਲਾਤਾਂ ਨੂੰ ਲੈ ਕੇ ਨਸ਼ਿਆਂ ਤੇ ਕਿਸ ਤਰ੍ਹਾਂ ਠੱਲ ਪਾਈ ਹੈ ਨਸ਼ਿਆਂ ਨੂੰ, ਕਿਉਂਕਿ ਨਸ਼ਿਆਂ ਦਾ ਪੰਜਵਾਂ ਦਰਿਆ ਅਕਸਰ ਕਿਹਾ ਜਾਂਦਾ ਵੀ ਪੰਜਾਬ ਦੇ ਵਿੱਚ ਵਗ ਰਿਹਾ, ਪਰ ਮੌਜੂਦਾ ਸਰਕਾਰ ਵੱਲੋਂ ਵਧੀਆ ਐਫਰਟਸ ਕੀਤੀ ਜਾ ਰਹੀ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਆ ਵੀ ਸਖਤੀ ਦੇ ਨਾਲ ਇਹਨਾਂ ਨੂੰ ਰੋਕਿਆ ਜਾਵੇ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਮੇਹਟੀਆਣਾ, ਜਿੱਥੇ ਅਸੀਂ ਐਸਐਚਓ ਮੈਮ ਊਸ਼ਾ ਅਹ, ਰਾਣੀ ਜਿਹੜੇ ਇੰਸਪੈਕਟਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਦੇ ਇਲਾਕੇ ਦੇ ਵਿੱਚ ਕਿੰਨੇ ਪਿੰਡ ਨੇ ਤੇ ਉਹ ਨਸ਼ਿਆਂ ਨੂੰ ਰੋਕਣ ਲਈ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕਰ ਰਹੇ। ਮੈਡਮ ਇੰਸਪੈਕਟਰ ਊਸ਼ਾ ਰਾਣੀ ਜੀ, ਆਪਦਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
Thank you ਜੀ, thank you sir.
Ma'am, ਜਿਵੇਂ ਅਸੀਂ ਗੱਲ ਕੀਤੀ ਹੈ ਨਸ਼ਿਆਂ ਨੂੰ ਰੋਕਣ ਲਈ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆਪਣੇ ਹਲਕੇ ਦੇ ਵਿੱਚ?
ਸਰ, ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਸਤਵੰਜਾ ਪਿੰਡ ਪੈਂਦੇ ਨੇ ਐਂਡ ਹਰੇਕ ਪਿੰਡ ਦੇ ਅਕੋਰਡਿੰਗ ਅਸੀਂ ਜਿਹੜੀਆਂ ਇਸ ਏਰੀਏ ਦੇ ਅਕੋਰਡਿੰਗ ਜੈਲਸ ਬਣਾਈਆਂ ਹੋਈਆਂ, ਹਰੇਕ ਤੇ ਆਪਣਾ ਆਪਣਾ ਪੁਲਿਸ ਆਫੀਸਰ, ਬੀਟ ਆਫੀਸਰ ਲੱਗਿਆ ਹੋਇਆ ਹੈ। ਐਂਡ ਜਦੋਂ ਜਦੋਂ ਸਾਨੂੰ ਟਾਈਮਲੀ ਇਨਫੋਰਮੇਸ਼ਨ ਮਿਲਦੀ ਹੈ ਕਿ ਸ ਇਸ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਨੂੰ ਕੋਈ ਨਸ਼ਾ ਕਰਦਾ ਹੈ ਜਾਂ ਨਸ਼ਾ ਕੋਈ ਪੀਂਦਾ ਹੈ, ਤਾਂ ਅਸੀਂ ਉਹਦੇ ਉਹਦੇ ਅਕੋਰਡਿੰਗਲੀ ਹੀ ਕਾਰਵਾਈ ਕਰਦੇ ਹਾਂ। ਜਿਵੇਂ ਕਿ ਜੇ ਕੋਈ ਨਸ਼ਾ ਸਮਗਲਰ ਕੋਈ ਸਮਗਲਿੰਗ ਕਰਦਾ ਹੈ, ਤਾਂ ਅਸੀਂ ਉੱਤੇ ਰੈਕੀ ਕਰਕੇ ਜਾਂ ਕੋਈ ਹੋਰ ਆਪਣੇ ਐਫਰਟਸ ਲਗਾ ਕੇ ਉਹਨੂੰ ਜਿਹੜਾ ਪੁਲਿਸ ਸਟੇਸ਼ਨ ਲਿਆ ਕੇ ਤਾਂ ਉਹਦੇ 'ਤੇ ਪਰਚਾ ਦਰਜ ਕਰਕੇ ਉਹਦੀ ਕਾਰਵਾਈ ਕਰਦੇ ਹਾਂ। ਐਂਡ ਜੇ ਕੋਈ ਲੜਕਾ ਜਾਂ ਕੋਈ ਵੀ ਇੱਦਾਂ ਦਾ ਵਿਅਕਤੀ ਹੈ ਜਿਹੜਾ ਨਸ਼ਾ ਪੀਂਦਾ ਹੈ ਜਾਂ ਉਹ ਇਸ ਚੀਜ਼ ਤੋਂ ਗ੍ਰਸਤ ਹੈ ਕਿ ਉਹ ਵਿਕਟਮ ਹੈ, ਤੇ ਅਸੀਂ ਉਹਦੀ ਜਿਹੜੀ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਦੇ ਪੇਰੈਂਟਸ ਦੇ ਨਾਲ ਗੱਲ ਕਰਕੇ ਉਹਨੂੰ ਜਮ੍ਹਾਂ ਕਰਵਾ ਦਿੰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਆ ਸਾਡੇ ਪੰਜਾਬ ਸਰਕਾਰ ਸੀ ਐਮ ਭਗਵੰਤ ਮਾਨ ਜੀ ਵੱਲੋਂ ਐਂਡ ਸਾਡੇ ਐਸ ਐਸ ਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਵੱਲੋਂ, ਐਸ ਐਸ ਪੀ ਹੁਸ਼ਿਆਰਪੁਰ ਜੀ ਵੱਲੋਂ ਸਾਨੂੰ ਸਖਤ ਜਿਹੜੀਆਂ ਇਹ ਹਦਾਇਤਾਂ ਦਿੱਤੀਆਂ ਗਈਆਂ ਕਿ ਜੇਕਰ ਸਾਡੇ ਏਰੀਏ ਦੇ ਵਿੱਚ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕੋਈ ਨਸ਼ਾ ਕਰਦਾ ਹੈ ਜਾਂ ਇਹਦੀ ਥੋੜ੍ਹੀ ਜਿਹੀ ਵੀ ਇਨਫੋਰਮੇਸ਼ਨ ਆਉਂਦੀ ਹੈ, ਤਾਂ ਅਸੀਂ ਉਹਨਾਂ ਨੂੰ ਵੈਰੀਫਾਈ ਕਰਕੇ ਪ੍ਰੋਪਰਲੀ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਐਂਡ ਕਈ ਸਾਡੇ ਕੋਲ ਇਸ ਤਰ੍ਹਾਂ ਦੇ ਹੈਗੇ ਵੀ ਜਿਨ੍ਹਾਂ ਦੇ ਪਹਿਲਾਂ ਦਰ ਮੁਕੱਦਮੇ ਦਰਜ ਹੋ ਚੁੱਕੇ ਆ, ਐਂਡ ਅਸੀਂ ਉਹਨਾਂ ਨੂੰ ਪ੍ਰੋਪਰਲੀ ਵੈਰੀਫਾਈ ਕਰਦੇ ਹਾਂ। ਅਗਰ ਪੰਚਾਇਤ ਦੇ ਕੋਈ ਵੀ ਪਿੰਡ ਦੇ ਮੋਹਤਬਾਰ ਬੰਦੇ ਜਾਂ ਸਾਰਾ ਪਿੰਡ ਉਹਦੇ ਹੱਕ ਦੇ ਵਿੱਚ ਹੈ ਕਿ ਇਹ ਬੰਦਾ ਖਾਮੋਸ਼ ਹੈ, ਇਹ ਬੰਦਾ ਨਹੀਂ ਕੰਮ ਕਰਦਾ, ਸੁਧਰ ਚੁੱਕਾ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ 'ਤੇ ਜਿਹੜਾ ਆ ਉਹ ਗਲਤ ਉਹਨਾਂ ਦੇ ਨਾਲ ਕਾਰਵਾਈ ਨਾ ਕਰੀਏ, ਬਟ ਜੇ ਉਹ ਸੁਧਰ ਚੁੱਕਾ ਹੈ ਤਾਂ ਅਸੀਂ ਉਹਨੂੰ ਸੁਧਰਨ ਵਾਲੇ ਪਾਸੇ ਹੀ ਲਗਾਈਏ।
ਮੈਮ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਪੁਲਿਸ ਵੱਲੋਂ। ਅਕਸਰ ਦੇਖਿਆ ਜਾਂਦਾ ਪਿਛਲੇ ਸਮੇਂ ਦੇ ਦੌਰਾਨ ਲੋਕ ਜਿਹੜੇ ਸੀ ਬਹੁਤ ਡਰਦੇ ਸੀ ਕਿਸੇ ਤਰ੍ਹਾਂ ਦੀ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਦੀ। ਬੇਸ਼ੱਕ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਇਹ ਨਿਰਦੇਸ਼ ਦਿੱਤੇ ਕਿ ਨਾਂ ਗੁਪਤ ਰੱਖਿਆ ਜਾਊਗਾ। ਕੀ ਤੁਹਾਨੂੰ ਲੱਗ ਰਿਹਾ ਵੀ ਲੋਕ ਜਾਗਰੂਕ ਹੋਏ, ਲੋਕ ਤੁਹਾਨੂੰ ਡਾਇਰੈਕਟਲੀ ਇਨਫੋਰਮੇਸ਼ਨ ਦਿੰਦੇ ਜਾਂ ਕੋਈ ਹੋਰ ਵੇ ਅਡਾਪਟ ਕਰਕੇ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਆ?
ਜੀ।
ਅ, ਇਸ ਚੀਜ਼ ਲਈ ਅਸੀਂ ਨਾ ਤਹਿ ਦਿਲ ਤੋਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਸਾਨੂੰ ਡਿਫਰੈਂਟ ਮੀਡੀਅਮਸ ਤਹਿਤ, ਜਦੋਂ ਅਸੀਂ ਪਬਲਿਕ ਮੀਟਿੰਗਸ ਕਰਦੇ ਹਾਂ ਜਾਂ ਪਿੰਡਾਂ ਦੇ ਵਿੱਚ ਜਾ ਕੇ ਕੋਈ ਡਰੱਗਸ ਕੈਂਪੇਨਸ ਕਰਦੇ ਹਾਂ, ਜਾਂ ਜਿਸ ਤਰ੍ਹਾਂ ਹੁਣ ਸਾਡਾ ਚੱਲ ਰਿਹਾ ਕਿ ਅਸੀਂ ਫੁੱਟਬਾਲ, ਵਾਲੀਬਾਲ, ਬਾਸਕਟਬਾਲ ਦੇ ਡਰੱਗ ਅਵੇਅਰਨੈਸ ਲਈ ਯੂਥ ਨੂੰ ਅਸੀਂ ਮੋਟੀਵੇਟ ਕਰਕੇ ਉਹ ਮੈਚਿਸ ਵਗੈਰਾ ਕਰਵਾ ਰਹੇ ਹਾਂ।
ਜੀ।
ਐਂਡ ਉੱਥੇ ਸਾਨੂੰ ਕੋਈ ਨਾ ਕੋਈ ਇਹੋ ਜਿਹਾ ਵਿਅਕਤੀ ਜਾਂ ਵੈਸੇ ਵੀ ਇਹੋ ਜਿਹੇ ਵਿਅਕਤੀ ਸਾਨੂੰ ਮਿਲ ਜਾਂਦੇ ਆ ਜਿਹੜੇ ਸਾਨੂੰ ਦੱਸਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਅ, ਮਤਲਬ ਇੱਦਾਂ ਦੀ ਕੋਈ ਗੱਲ ਹਰਕਤ ਕਰ ਰਿਹਾ ਹੈ। ਐਂਡ ਅਸੀਂ ਅ, ਇਹ ਤਾਂ ਸਿਰਫ ਅਸੀਂ ਫੇਸ ਟੂ ਫੇਸ ਮਿਲ ਕੇ ਸਾਡੀ ਹੁੰਦੀ ਹੈ, ਅਦਰਵਾਈਜ਼ ਵੀ ਸਾਨੂੰ ਕੋਈ ਸੀਕ੍ਰੇਟਲੀ ਜਿਹੜੀ ਆ ਉਹ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਆ ਜਾਂਦੀ ਹੈ। ਸਾਡੀਆਂ ਹੈਲਪਲਾਈਨਸ ਵੀ ਬਣੀਆਂ ਹੋਈਆਂ ਹੁਸ਼ਿਆਰਪੁਰ ਦੀਆਂ, ਐਂਡ ਉੱਥੋਂ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ। ਕੋਈ ਹੋਰ ਬੰਦਾ ਜਿਹੜਾ ਉਹ ਸਾਨੂੰ ਸੀਕ੍ਰੇਟਲੀ ਮਿਲ ਕੇ ਦੱਸਣਾ ਚਾਹੁੰਦਾ ਹੈ, ਉਹਦੀ ਵੀ ਅਸੀਂ ਸਾਰਿਆਂ ਦੀ ਜਾਣਕਾਰੀ ਅਸੀਂ ਗੁਪਤ ਰੱਖਦੇ ਹਾਂ, because ਉਹ ਸਮਾਜ ਨੂੰ ਸੁਧਾਰਨ ਦੀ ਜਿਹੜੀ ਆ ਉਹ ਉਪਰਾਲਾ ਕਰ ਰਹੇ ਨੇ। ਅਸੀਂ ਉਹ ਸਾਡੇ ਸਾਡੇ ਨਾਲ ਨਸ਼ੇ ਖਿਲਾਫ ਜਿਹੜੀ ਮੁਹਿੰਮ ਦੇ ਨਾਲ ਸਾਡੇ ਜੁੜੇ ਨੇ, ਐਂਡ ਅਸੀਂ ਉਹਨਾਂ ਦੇ ਇਸ ਐਫਰਟ ਨੂੰ ਅਸੀਂ ਅ, ਉਹਨਾਂ ਦੇ ਨਾਲ ਸਹਿਯੋਗ ਲੈ ਕੇ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦੇ ਹਾਂ ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਜਿਹੜਾ ਇਹ ਨਸ਼ਾ ਮਿਟਾਉਣਾ ਹੈ। ਸਾਡੀ ਜਿਹੜੀ ਆ ਵੈਸੇ ਵੀ ਗੁਜ਼ਾਰਿਸ਼ ਹੈ, ਜੇ ਕੋਈ ਕਿਸੇ ਦੇ ਮੇਰੇ ਏਰੀਏ 'ਚ ਜਾਂ ਕਿਸੇ ਆਲੇ ਦੁਆਲੇ ਵੀ ਕੋਈ ਨਸ਼ਾ ਵੇਚਦਾ ਹੈ ਤਾਂ ਉਹਦੀ ਕਾਈਂਡਲੀ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ, ਅਸੀਂ ਉਹਦੀ ਜਿਹੜੀ ਹੈ ਜਾਣਕਾਰੀ ਹੈ ਜਾਂ ਉਹਦਾ ਨਾਮ ਹੈ ਬਿਲਕੁਲ ਬਿਲਕੁਲ ਗੁਪਤ ਰੱਖਾਂਗੇ।
ਮੈਮ, ਗੱਲ ਕਰੀਏ ਆਪਰੇਸ਼ਨ ਦੀ, ਮੁਹਿੰਮ ਦੀ, ਪਿਛਲੇ ਸਮੇਂ ਦੌਰਾਨ ਵੀ ਜਿਹੜੀ ਨਸ਼ਿਆਂ ਨੂੰ ਲੈ ਕੇ ਇਲੈਕਸ਼ਨ ਦੇ ਦੌਰਾਨ ਵੀ, ਜਦੋਂ ਲੋਕ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਵੀ ਤੇ ਹੁਣ ਵੀ ਜਿਹੜੀ ਜਿਮਨੀ ਚੋਣ ਜਲੰਧਰ ਦੇ ਵਿੱਚ ਹੋਵੇ, ਇਲੈਕਸ਼ਨਾਂ ਨੂੰ ਲੈ ਕੇ ਤੇ ਬੇਸ਼ੱਕ ਸ- ਇਲੈਕਸ਼ਨਾਂ ਦੀ ਗੱਲ ਕਰੀਏ, ਉਹ ਤੋਂ ਇਲਾਵਾ ਵੀ ਬੜੇ ਆਪਰੇਸ਼ਨ ਚਲਾਏ ਜਾ ਰਹੇ।
ਜੀ।
ਪਿਛ- ਪਿਛਲੇ ਦਿਨੀ ਤੁਹਾਡੇ ਉੱਚ ਅਧਿਕਾਰੀ ਡੀਆਈਜੀ ਅਫਸਰ ਅਰਮਨਵੀਰ ਸਿੰਘ ਗਿੱਲ ਹੋਰਾਂ ਨੇ ਵੀ ਆ ਕੇ ਇੱਥੇ ਹੁਸ਼ਿਆਰਪੁਰ ਵਿੱਚ ਤੁਹਾਡੇ ਹਲਕੇ ਦੇ ਵਿੱਚ ਜਿਹੜੀ ਤੁਹਾਡੀ ਜਿਹੜੇ ਪਿੰਡ ਪੈਂਦੇ ਆ, ਤੁਹਾਡਾ ਪੁਲਿਸ ਥਾਣਾ ਮੇਹਟੀਆਣੇ ਦੇ ਵਿੱਚ ਇਸ ਆਪਰੇਸ਼ਨ ਦੇ ਤਹਿਤ ਕਿਹੜੀ ਕਾਰਵਾਈ ਕੀਤੀ, ਕਿੰਨੇ ਕੁ ਲੋਕਾਂ ਦੀ ਜਿਹੜੀ ਆ ਤੁਹਾਨੂੰ ਉਹਨਾਂ ਦੀ ਕਾਰਵਾਈ ਕੀਤੀ?
ਜੀ। ਜੀ। ਅ, ਅਸੀਂ ਇੱਕ ਤਾਂ ਜਿਹੜੇ ਆ ਜਦੋਂ ਸਾਡੀ ਸਾਡੇ ਕੈਸੋ ਆਪਰੇਸ਼ਨ ਚੱਲਦੇ ਨੇ, ਕੋਰਡਨ ਐਂਡ ਸਰਚ ਆਪਰੇਸ਼ਨ ਚੱਲਦੇ ਨੇ, ਟਾਈਮਲੀ ਸਾਨੂੰ ਹਦਾਇਤਾਂ ਹੁੰਦੀਆਂ ਨੇ। ਇਸ ਤੋਂ ਇਲਾਵਾ ਵੀ ਅਸੀਂ ਆਪਣੇ ਲੈਵਲ 'ਤੇ ਉਹ ਜਿਹੜੇ ਸਲਮਸ ਏਰੀਆ ਜਾਂ ਕੋਈ ਸਾਨੂੰ ਜਿਹੜੇ ਲੱਗਦੇ ਨੇ ਏਰੀਆ ਜਿਹਨਾਂ 'ਚ ਡਰੱਗ ਸੇਲ ਹੁੰਦਾ, ਹੋਟ ਹੋਟ ਸਪੋਟ ਪੁਆਇੰਟਸ ਨੇ, ਉੱਥੇ ਜਾ ਕੇ ਅਸੀਂ ਆਪਣੇ ਉਹ ਰੇਡਸ ਕਰਦੇ ਹਾਂ। ਉੱਥੋਂ ਸਾਨੂੰ ਜਦੋਂ ਵੀ ਕੋਈ ਇੱਦਾਂ ਦਾ ਵਿਅਕਤੀ ਮਿਲਦਾ ਹੈ ਤਾਂ ਅਸੀਂ ਉੱਥੇ ਡੈਫ ਰਿਕਵਰੀ ਹੁੰਦੀ ਹੈ ਸਾਨੂੰ, ਤਾਂ ਅਸੀਂ ਉੱਥੇ ਕਾਰਵਾਈ ਕਰਦੇ ਹਾਂ। ਹੁਣ ਤੱਕ ਅਸੀਂ ਮੈਂ ਇਸ ਮਹੀਨੇ ਦੇ ਵਿੱਚ ਦਸ ਮੁਕੱਦਮੇ ਜਿਹੜੇ ਆ, ਦਸ ਮੁਕੱਦਮੇ ਦਰਜ ਕੀਤੇ, ਉਹਨਾਂ ਦੇ ਵਿੱਚੋਂ ਜਿਹੜੇ ਆ ਛੇ ਮੁਕੱਦਮੇ ਐਨ ਡੀ ਪੀ ਐਸ ਦੇ ਹੀ ਨੇ। ਉਹਨਾਂ 'ਚ ਕਾਫੀ ਅੱਛੀ ਰਿਕਵਰੀ ਹੋਈ ਹੈ। ਐਂਡ ਅਸੀਂ ਜਿਹੜੇ ਉਹਨਾਂ ਨਾਲ ਲਿੰਕ ਨੇ ਜਾਂ ਉਹਨਾਂ ਦੀ ਕਿਹੜੀ ਪ੍ਰੋਪਰਟੀ ਹੈ ਜਾਂ ਹੋਰ ਬੰਦੇ ਕਿਹੜੇ ਨੇ, ਇਸ ਤੋਂ ਸਭ ਤੋਂ ਵੱਡੀ ਜਿਹੜੀ ਖਾਸੀਅਤ ਗੱਲ ਹੈ ਕਿ ਅਸੀਂ ਹੁਣ ਨਸ਼ੇ ਦਾ ਜਿਹੜਾ ਵਪਾਰ ਕਰਦੇ ਨੇ, ਅਸੀਂ ਉਹਨਾਂ ਦੀ ਜਿਹੜੀ ਪ੍ਰੋਪਰਟੀ ਨੂੰ ਵੀ ਜ਼ਬਤ ਕਰਾਂਗੇ। ਸਰਕਾਰ ਵੱਲੋਂ, ਸਾਡੇ ਅ, ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਵੀ ਅ, ਪੂਰੀ ਤਰ੍ਹਾਂ ਸਾਨੂੰ ਇਸ ਇਸ ਚੀਜ਼ ਲਈ ਸਹਿਯੋਗ ਦਿੱਤਾ ਜਾ ਰਿਹਾ ਹੈ। ਅਸੀਂ ਉਹਨਾਂ ਦੀ ਪ੍ਰੋਪਰਟੀ ਵੈਰੀਫਾਈ ਕਰਾ ਕੇ, ਉਹਨਾਂ ਦੇ ਬੈਂਕ ਅਕਾਊਂਟ ਡਿਟੇਲ ਕਰਵਾ ਕੇ, ਉਹਨਾਂ ਦੇ ਵਹੀਕਲ ਜਿਹੜੇ ਆ ਉਹ ਸਾਰਾ ਕੁਝ ਜ਼ਬਤ ਕਰਵਾ ਰਹੇ ਹਾਂ। ਉਹਨਾਂ ਦੀ ਪ੍ਰੋਪਰਟੀ ਜਿਹੜੀ ਆ ਉਹ ਭੇਜ ਕੇ ਅਸੀਂ ਉਹਨਾਂ ਦੇ ਖਿਲਾਫ ਕੇਸ ਤਿਆਰ ਕਰਕੇ ਸਿਕਸਟੀ ਐਫ ਏਟ ਐਫ ਦੇ ਤਹਿਤ ਉਹ ਤਿਆਰ ਕਰਕੇ ਅਸੀਂ ਭੇਜ ਰਹੇ ਹਾਂ। ਮਤਲਬ ਕਿ ਜਿਨ੍ਹਾਂ ਨੇ ਕਿਸੇ ਦੇ ਘਰ ਇੱਦਾਂ ਖਰਾਬ ਕੀਤੇ ਨੇ ਤੇ ਉਹਨਾਂ ਦੇ ਘਰ ਵੀ ਖਰਾਬ ਹੋਣੇ ਚਾਹੀਦੇ ਇੱਕ ਤਰ੍ਹਾਂ ਮੰਨ ਲਓ। ਸੋ ਇਸ ਜਿਹੜਾ ਉਹਨਾਂ ਨੇ ਨਸ਼ੇ ਦਾ ਵਪਾਰ ਕਰਕੇ ਜੋ ਜੋ ਵੀ ਜਾਇਦਾਦ ਬਣਾਈ ਹੈ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਅਟੈਚ ਕਰਾਵਾਂਗੇ।
ਮੈਮ, ਬਹੁਤ ਵਧੀਆ ਤਰੀਕੇ ਨਾਲ ਗੱਲ ਦੱਸੀ ਹੈ। ਸੀਐਮ ਸਾਹਿਬ ਨੇ ਵੀ ਬਹੁਤ ਵੱਡੀ ਐਫਰਟਸ ਕੀਤੀ ਹੈ, ਤੁਹਾਡੇ ਪੁਲਿਸ ਡਿਪਾਰਟਮੈਂਟ ਨੂੰ ਵੀ, ਏਡੀਜੀਪੀ ਗੌਰਵ ਯਾਦਵ ਵੱਲੋਂ ਵੀ ਇਹ ਵੀ ਤੁਹਾਡੇ ਸਾਰਿਆਂ ਨੂੰ ਨਿਰਦੇਸ਼ ਦਿੱਤੇ ਗਏ ਹੈ ਵੀ ਜਿਹੜੇ ਨਸ਼ੇ ਦੇ ਵਪਾਰੀ ਨੇ ਉਹਨਾਂ ਦੀਆਂ ਜਿਹੜੀਆਂ ਜ਼ਮੀਨ ਜਾਇਦਾਦ ਜ਼ਬਤ ਕਰ ਲਓ, ਕਿਉਂਕਿ ਜਿਵੇਂ ਆਪ ਗੱਲ ਕੀਤੀ ਹੈ ਵੀ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੀ ਨੌਜਵਾਨੀ ਜਿਹੜੀ ਗਲਤਾਨ ਕਰ ਦਿੱਤੀ ਹੈ ਨਸ਼ਿਆਂ ਨੂੰ ਲੈ ਕੇ, ਤੇ ਉਹਨਾਂ ਦਾ ਵੀ ਜਿਹੜਾ ਖਮਿਆਜਾ ਖਮਿਆਜਾ ਇਸੇ ਤਰ੍ਹਾਂ ਉਹਨਾਂ ਨੂੰ ਭੁਗਤਣਾ ਚਾਹੀਦਾ।
ਜੀ ਸਰ। ਸਰ।
ਕੀ ਇਹੋ ਜਿਹਾ ਮਾਮਲਾ ਤੁਹਾਡੇ ਮੇਹਟੀਆਣੇ ਥਾਣੇ 'ਚ ਹੋਇਆ ਵੀ ਕਿਸੇ ਦੀ ਜਾਇਦਾਦ ਜ਼ਬਤ ਕੀਤੀ ਹੋਵੇ ਜਾਂ ਕਿਸੇ ਐਡਿਕਟਡ ਬੰਦੇ ਜਾਂ ਵਪਾਰੀ ਬੰਦੇ ਦਾ ਕੁਛ ਇੱਦਾਂ ਦਾ ਕੋਈ ਮਾਮਲਾ ਅੱਜ ਤੱਕ?
ਹਾਂਜੀ, ਅਸੀਂ ਇੱਕ ਦੀ ਜਾਇਦਾਦ ਜ਼ਬਤ ਕਰਵਾਈ ਹੈ, ਅਸੀਂ ਇੱਕ ਹੋਰ ਕੇਸ ਤਿਆਰ ਕਰ ਰਹੇ ਹਾਂ।
ਜੀ, ਰਾਹੀਂ ਜਾਂ ਸਾਡੇ ਚੈਨਲ ਦੇ ਮਾਧਿਅਮ ਲੋਕਾਂ ਤੱਕ ਇਸ ਨਸ਼ਿਆਂ ਨੂੰ ਲੈ ਕੇ ਜਾਂ ਸਮਾਜ ਵਿਰੋਧੀ ਅਨਸਰਾਂ ਨੂੰ ਲੈ ਕੇ ਜਾਂ ਹੋਰ ਕੋਈ ਵੀ ਕਿਸੇ ਤਰ੍ਹਾਂ ਦੀ ਗਤੀਵਿਧੀਆਂ ਜਿਹੜੀਆਂ ਸਮਾਜ ਦੇ ਖਿਲਾਫ ਆ, ਉਹਨਾਂ ਲੋਕਾਂ ਲਈ ਤੁਸੀਂ ਕੀ?
ਇੱਕ ਤਾਂ ਸਭ ਤੋਂ ਪਹਿਲਾਂ ਹੀ ਮੇਰੀ ਇਹੀ ਬੇਨਤੀ ਹੈ ਸਭ ਨੂੰ, ਮੇਰੇ ਏਰੀਏ ਦੇ ਲੋਕਾਂ ਨੂੰ, ਕਿ ਜਿਹੜਾ ਵੀ ਨਸ਼ੇ ਦੀ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਜਾਂ ਤੁਹਾਡੇ ਆਲੇ ਦੁਆਲੇ ਕੋਈ ਤੁਹਾਡੇ ਆਸ-ਪਾਸ ਦੇ ਘਰ ਦੇ ਵਿੱਚ ਜਾਂ ਕੋਈ ਤੁਹਾਡੇ ਆਂਢ ਗੁਆਂਢ ਦੇ ਵਿੱਚ ਜਾਂ ਕੋਈ ਏਰੀਏ ਦੇ ਵਿੱਚ ਕੋਈ ਬੰਦਾ ਨਸ਼ਾ ਵੇਚਦਾ ਜਾਂ ਕੋਈ ਬਾਹਰੋਂ ਆ ਕੇ ਵੇਚਦਾ, ਉਹਦੀ ਇਨਫੋਰਮੇਸ਼ਨ ਸਾਨੂੰ ਕਾਈਂਡਲੀ ਮੁਹੱਈਆ ਕਰਵਾਈ ਜਾਵੇ। ਉਹਦੀ ਜਿਹੜੀ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਵੇਗੀ। ਇਸ ਤੋਂ ਇਲਾਵਾ ਟ੍ਰੈਫਿਕ ਦੇ ਸੰਬੰਧ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਲੋਕਾਂ ਦੇ ਕੋਲ ਵਹੀਕਲਸ ਦੇ ਆਪਣੇ ਲਾਇਸੈਂਸ ਜਾਂ ਆਰ ਸੀਜ਼ ਹੈਗੇ, ਉਹ ਆਪਣੇ ਨਾਲ ਰੱਖਣ, ਕਿਉਂਕਿ ਬੜੀ ਦਿੱਕਤ ਆਉਂਦੀ ਹੈ ਜਦੋਂ ਅਸੀਂ ਮੋਟਰਸਾਈਕਲ ਚੈੱਕ ਕਰਦੇ ਹਾਂ ਨਾਕੇ ਦੇ ਦੌਰਾਨ ਜਾਂ ਵੈਸੇ ਸਾਡੀ ਕੋਈ ਗਸ਼ਤ ਵਗੈਰਾ ਹੁੰਦੀ ਹੈ, ਤਾਂ ਉਹ ਅਕਸਰ ਆਪਣੇ ਨਾਲ ਜਿਹੜੇ ਆ ਮੋਟਰਸਾਈਕਲ ਜਾਂ ਉਹਨਾਂ ਦੇ ਡਾਕੂਮੈਂਟਸ ਨਹੀਂ ਰੱਖਦੇ ਅਤੇ ਇਹੀ ਸਿਰਫ ਬਹਾਨਾ ਹੁੰਦਾ ਕਿ ਸ਼ਾਇਦ ਗਿਰ ਜਾਣਗੇ, ਬਟ ਇਸ ਤਰ੍ਹਾਂ ਨਹੀਂ ਹੈ ਕਿ ਤੁਹਾਨੂੰ ਸਾਰੇ ਡਾਕੂਮੈਂਟ ਆਪਣੇ ਨਾਲ ਰੱਖਣੇ ਚਾਹੀਦੇ ਹੈ। ਐਂਡ ਜਿਹੜੇ ਨੰਬਰ ਪਲੇਟ ਜਿਹੜੇ ਆ ਜਾਂ ਕੋਈ ਬਿਨਾਂ ਨੰਬਰ ਪਲੇਟ ਤੋਂ ਹੈ ਜਾਂ ਕੋਈ ਪਟਾਕੇ ਮਾਰ ਕੇ ਬੁਲਟ ਵਗੈਰਾ 'ਚ ਲੰਘਦੇ ਨੇ, ਤਾਂ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਉਹਨਾਂ ਦੇ ਖਿਲਾਫ ਅਸੀਂ ਚਲਾਨ ਕਰਕੇ ਸਖਤ ਇਸ ਤੋਂ ਇਲਾਵਾ ਵੀ ਹੋਰ ਕਾਰਵਾਈ ਕਰਾਂਗੇ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਇੰਸਪੈਕਟਰ ਮੈਡਮ ਊਸ਼ਾ ਰਾਣੀ, ਥਾਣਾ ਮੁਖੀ ਮੇਹਟੀਆਣਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿੱਥੇ ਆਪਣੀ ਨਸ਼ਿਆਂ ਨੂੰ ਇਲਾਕੇ ਦੇ ਵਿੱਚ ਰੋਕਣ ਲਈ, ਰੋਕਥਾਮ ਲਈ ਕੰਪੇਨ ਕਰ ਸੰਬੰਧੀ ਦੱਸਿਆ, ਉੱਥੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਲੋਕਾਂ ਨੂੰ ਜਿਹੜੇ ਟ੍ਰੈਫਿਕ ਨਿਯਮਾਂ ਦੇ ਅਡਾਪਟ ਕਰਨ ਦੀ ਗੱਲ ਕੀਤੀ ਹੈ ਤੇ ਨਾਲ ਉਹਨਾਂ ਨੇ ਅਪੀਲ ਵੀ ਕੀਤੀ ਹੈ ਵੀ ਬਹੁਤ ਸਾਰੇ ਲੋਕ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਪੁਲਿਸ ਵੱਲੋਂ ਇਹ ਵੀ ਉਪਰਾਲਾ ਕੀਤਾ ਜਾ ਰਿਹਾ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਐਡਿਕਸ਼ਨ ਦਾ ਜਿਹੜਾ ਡੀ ਐਡਿਕਸ਼ਨ ਸੈਂਟਰ ਉੱਥੇ ਵੀ ਛੱਡਿਆ ਜਾਂਦਾ। ਇਹ ਪੁਲਿਸ ਵੱਲੋਂ ਉਪਰਾਲਾ ਉਹਦੇ ਪੇਰੈਂਟਸ ਦੇ ਸਹਿ- ਸਹਿਯੋਗ ਦੇ ਨਾਲ, ਉਹਨਾਂ ਦੇ ਕੰਸੈਂਟ ਦੇ ਨਾਲ। ਸੋ ਪੁਲਿਸ ਵੱਲੋਂ ਕੀਤੀ ਕਾਰਗੁਜ਼ਾਰੀ ਸੰਬੰਧੀ ਇਹਨਾਂ ਨੇ ਬਹੁਤ ਵਿਸਤ੍ਰਿਤ ਜਾਣਕਾਰੀ ਦਿੱਤੀ ਸੀ। ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਵਾਰਤਾ ਲਈ ਦਲਜੀਤ ਦਜਨੂਹਾ। ਬਹੁਤ ਬਹੁਤ ਧੰਨਵਾਦ ਮੈਮ, thank you ਜੀ ਤੁਹਾਡਾ।